ਸਤਿਗੁਰੂ ਰਵਿਦਾਸ ਜੀ ਨੇ ਯੋਗੀ ਗੋਰਖਨਾਥ ਦਾ ਹੰਕਾਰ ਕਿਵੇਂ ਚਕਨਾਚੂਰ ਕੀਤਾ ਹੈ, ਅੱਜ ਦੇ ਇਸ ਐਪੀਸੋਡ ਦੇ ਵਿੱਚ ਪੂਰੀ ਤਰ੍ਹਾਂ ਉਸ ਸਾਖੀ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗਾ ਜਿੰਨੀ ਕੁ ਸੋਝੀ ਮਾਲਕ ਨੇ ਦਿੱਤੀ ਹੋਈ ਹੈ। ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਦੋਸਤੋ, ਸਤਿਗੁਰੂ ਰਵਿਦਾਸ ਜੀ ਜਿਨ੍ਹਾਂ ਦੇ ਬਵੰਜਾ ਰਾਜੇ ਰਾਣੀਆਂ ਸੇਵਕ ਸਨ, ਔਰ ਇੱਕ ਵਾਰ ਕੀ ਹੋਇਆ ਕਿ ਮੁਲਤਾਨ ਦਾ ਰਾਜਾ ਉਸਨੇ ਆਪਣੀ ਰਾਣੀ ਦੇ ਨਾਲ ਇਹ ਸਲਾਹ ਮਸ਼ਵਰਾ ਕੀਤਾ ਹੈ, ਕਿਉਂ ਨਾ ਮਹਿਲ ਦੇ ਵਿੱਚ ਜੱਗ ਕਰਵਾਇਆ ਜਾਵੇ। ਤੇ ਮੁਲਤਾਨ ਦੇ ਰਾਜਾ ਉਹਨਾਂ ਦੀ ਰਾਣੀ ਭਾਨਵਤੀ ਜੀ ਨੇ ਹਾਮੀ ਭਰ ਦਿੱਤੀ ਕਿ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਆਪਾਂ ਨੂੰ ਮਹਿਲ ਦੇ ਵਿੱਚ ਯੱਗ ਕਰਵਾਉਣਾ ਚਾਹੀਦਾ ਹੈ। ਔਰ ਇਹ ਯੱਗ ਜਿਸ ਦੇ ਵਿੱਚ ਸੰਤ, ਸਾਧੂ, ਮਹਾਤਮਾ, ਬ੍ਰਾਹਮਣ ਸਾਰਿਆਂ ਨੂੰ ਸੱਦਾ ਦਿੱਤਾ ਜਾਵੇਗਾ। ਚਲੋ ਦੋਹਾਂ ਦੀ ਆਪਸ ਵਿੱਚ ਹੀ ਗੱਲਬਾਤ ਹੋਈ ਕਿ ਯੱਗ ਕਰਵਾਉਣਾ ਚਾਹੀਦਾ ਹੈ ਜਿਸ ਦੇ ਵਿੱਚ ਸਾਰਿਆਂ ਨੂੰ ਬੁਲਾਇਆ ਜਾਏਗਾ ਔਰ ਯੱਗ ਦੇ ਨਾਲ ਨਾਲ ਉਹਨਾਂ ਨੂੰ ਕੁਝ ਭੇਂਟਾ ਵੀ ਦਿੱਤੀ ਜਾਏਗੀ। ਔਰ ਇਹ ਵੀ ਹੈ ਕਿ ਮੁਲਤਾਨ ਦੇ ਰਾਜੇ ਦੇ ਯੱਗ ਦੇ ਵਿੱਚ ਛੱਤੀ ਪ੍ਰਕਾਰ ਦੇ ਜਿਹੜੇ ਭੋਜਨ ਹੈ ਉਹ ਤਿਆਰ ਕੀਤੇ ਜਾਣਗੇ। ਰਾਜੇ ਨੇ ਤੇ ਰਾਣੀ ਨੇ ਇਸ ਗੱਲ ਨੂੰ ਸਲਾਹ ਮਸ਼ਵਰੇ ਦੇ ਤੌਰ ਤੇ ਲਿਆ, ਵਿਚਾਰ ਵਿਮਰਸ਼ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਇੱਕ ਤਾਰੀਖ ਫਿਕਸ ਕੀਤੀ ਗਈ ਕਿ ਫਲਾਣੇ ਦਿਨ ਯੱਗ ਜਿਹੜਾ ਉਹ ਤਿਆਰ ਕਰਕੇ ਛਕਾਇਆ ਜਾਏਗਾ। ਤਾਂ ਦੋਸਤੋ, ਰਾਜੇ ਮੁਲਤਾਨ ਨੇ ਆਪਣੇ ਅਹਿਲਕਾਰਾਂ ਨੂੰ, ਦਰਬਾਰੀਆਂ ਨੂੰ ਇਹ ਸੱਦਾ ਦੇ ਕੇ ਭੇਜਿਆ ਹੈ ਕਿ ਜਾਓ, ਸਾਡੇ ਰਾਜ ਦੇ ਵਿੱਚ ਕੋਈ ਸਾਧੂ, ਸੰਤ, ਬ੍ਰਾਹਮਣ, ਮਹਾਤਮਾ ਨਾ ਰਹੇ ਇਸ ਯੱਗ ਤੋਂ ਵਾਂਝਾ, ਉਹ ਆ ਕੇ ਖੁਸ਼ੀ-ਖੁਸ਼ੀ ਯੱਗ ਛਕੇ ਔਰ ਉਹਨਾਂ ਨੂੰ ਨਾਲ ਕੁਝ ਭੇਂਟਾਵਾਂ ਵੀ ਦਿੱਤੀਆਂ ਜਾਣਗੀਆਂ। ਸਾਰੇ ਅਹਿਲਕਾਰਾਂ ਨੇ ਪੂਰੇ ਰਾਜ ਦੇ ਵਿੱਚ ਜਾ ਜਾ ਕੇ ਸਾਧੂ, ਸੰਤ, ਮਹਾਤਮਾ, ਪੰਡਤ ਸਭ ਨੂੰ ਇਹ ਕਿਹਾ ਗਿਆ ਕਿ ਤੁਸੀਂ ਆ ਕੇ ਯੱਗ ਛਕੋ। ਔਰ ਨਾਲ ਰਾਣੀ ਨੇ ਇੱਕ ਹੋਰ ਸਲਾਹ ਦਿੱਤੀ ਕਿ ਸਾਧੂ, ਸੰਤ, ਮਹਾਤਮਾ, ਪੰਡਤ ਤਾਂ ਆਉਣਗੇ ਹੀ ਆਉਣਗੇ, ਕਿਉਂ ਨਾ ਆਪਾਂ ਪਰਜਾ ਨੂੰ ਵੀ ਜੋ ਸੱਦਾ ਪੱਤਰ ਹੈ ਉਹ ਦਈਏ, ਤਾਂ ਕਿ ਪਰਜਾ ਵੀ ਆਪਣੇ ਰਾਜ ਤੋਂ, ਆਪਣੇ ਇਸ ਕੰਮ ਤੋਂ ਖੁਸ਼ ਹੋਵੇ। ਤਾਂ ਦੋਸਤੋ, ਯੱਗ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਪੂਰੇ ਰਾਜ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਬਣੀ ਹੋਈ ਸੀ ਕਿ ਮੁਲਤਾਨ ਦੇ ਰਾਜੇ ਨੇ ਯੱਗ ਕਰਵਾਉਣਾ ਹੈ ਔਰ ਆਪਣੇ ਰਾਜ ਦਾ ਕੋਈ ਵੀ ਬਾਸ਼ਿੰਦਾ ਜਿਹੜਾ ਹੈ ਉਹ ਨਹੀਂ ਰਹਿਣਾ ਚਾਹੀਦਾ ਹੈ। ਹਰ ਇੱਕ ਨੂੰ ਇਸ ਯੱਗ ਦਾ ਜਿਹੜਾ ਲਾਭ ਹੈ ਉਹ ਮਿਲਣਾ ਚਾਹੀਦਾ ਹੈ। ਸਭ ਨੂੰ ਸੱਦੇ ਪੱਤਰ ਦਿੱਤੇ ਗਏ। ਜਿਸ ਦਿਨ ਤਾਰੀਖ ਫਿਕਸ ਕੀਤੀ ਹੋਈ ਸੀ ਉਸ ਦਿਨ ਯੱਗ ਨੂੰ ਲੈ ਕੇ ਤਿਆਰੀਆਂ ਆਰੰਭ ਹੋ ਚੁੱਕੀਆਂ ਸੀ, ਲੇਕਿਨ ਉਹ ਦਿਨ ਆ ਗਿਆ, ਸਮਾਂ ਆ ਗਿਆ। ਹੁਣ ਸੰਗਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਹੈ। ਸੰਗਤਾਂ ਆਪ ਮੁਹਾਰੇ ਵਹੀਰਾਂ ਘੱਤੀ ਮਹਿਲ ਵੱਲ ਆ ਰਹੇ ਸਨ ਔਰ ਰਸਤੇ ਦੇ ਵਿੱਚ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਦੇ ਆ ਰਹੇ ਸੀ। ਤਾਂ ਦੋਸਤੋ, ਰਾਜੇ ਤਾਂ ਰਾਣੀ ਤੋਂ ਸਭ ਤੋਂ ਵੱਡੀ ਭੁੱਲ ਕੀ ਹੋਈ ਕਿ ਉਹ ਨਾਥ ਜਿਸ ਦਾ ਨਾਮ ਯੋਗੀ ਗੋਰਖਨਾਥ ਸੀ, ਉਸ ਨੂੰ ਸੱਦਾ ਪੱਤਰ ਦੇਣਾ ਭੁੱਲ ਗਏ। ਯੋਗੀ ਨਾਥ ਕੋਈ ਮਾਮੂਲੀ ਜੋਗੀ ਨਹੀਂ ਸੀ, ਬਹੁਤ ਉੱਚ ਕੋਟੀ ਦਾ ਜੋਗੀ ਸੀ। ਰਿੱਧੀਆਂ ਸਿੱਧੀਆਂ ਹੱਥਾਂ ਤੇ ਸਰੋਂ ਜਮਾਉਣ ਵਾਲਾ ਜੋਗੀ ਸੀ। ਉਸ ਦੇ ਚੇਲੇ ਜਦੋਂ ਰਸਤੇ ਦੇ ਵਿੱਚ ਜਾ ਰਹੇ ਕੁਝ ਲੋਕਾਂ ਨਾਲ ਇਹ ਗੱਲ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸਾਰੇ ਅੱਜ ਕਿੱਥੇ ਜਾ ਰਹੇ ਹੋ, ਤਦ ਉਹਨਾਂ ਲੋਕਾਂ ਨੇ ਕਿਹਾ ਕਿ ਮੁਲਤਾਨ ਦੇ ਰਾਜੇ ਨੇ ਅੱਜ ਯੱਗ ਕਰਵਾਇਆ, ਸਾਨੂੰ ਸੱਦਾ ਪੱਤਰ ਦਿੱਤਾ ਹੈ, ਉਹਨਾਂ ਦੇ ਸੱਦੇ ਤੇ ਅੱਜ ਅਸੀਂ ਮਹਿਲ ਵਿੱਚ ਜਾ ਰਹੇ ਹਾਂ। ਛੱਤੀ ਪ੍ਰਕਾਰ ਦੇ ਭੋਜਨ ਛਕਾਂਗੇ ਔਰ ਆਉਣ ਲੱਗਿਆਂ ਨੂੰ ਉਹ ਭੇਟਾਵਾਂ ਵੀ ਦੇਣਗੇ। ਇਸ ਰਾਜ ਦਾ ਕੋਈ ਵੀ ਸਾਧੂ, ਸੰਤ, ਮਹਾਤਮਾ, ਪਰਜਾ, ਬ੍ਰਾਹਮਣ ਸਭ ਨੂੰ ਸੱਦੇ ਦਿੱਤੇ ਨੇ, ਲੇਕਿਨ ਅੱਜ ਯੱਗ ਜਿਹੜਾ ਹੈ ਉਹ ਸੰਪੂਰਨ ਹੋਵੇਗਾ। ਇਸ ਗੱਲ ਦਾ ਜਦੋਂ ਗੋਰਖਨਾਥ ਜੀ ਦੇ ਚੇਲਿਆਂ ਨੂੰ ਪਤਾ ਲੱਗਾ ਤਾਂ ਉਹ ਹੱਕੇ ਬੱਕੇ ਰਹਿ ਗਏ। ਉਹ ਸਿੱਧੇ ਭੱਜ ਕੇ ਯੋਗੀ ਗੋਰਖਨਾਥ ਕੋਲ ਗਏ ਤੇ ਸਾਰੀ ਗੱਲ ਉਹਨਾਂ ਨੂੰ ਦੱਸੀ, ਕਿਉਂਕਿ ਗੋਰਖਨਾਥ ਨੂੰ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਬੜਾ ਹੰਕਾਰ ਸੀ, ਬਹੁਤ ਹੰਕਾਰ ਹੀ ਸੀ। ਔਰ ਇਸੇ ਕਰਕੇ ਸਤਿਗੁਰੂ ਰਵਿਦਾਸ ਜੀ ਨੇ ਉਹਨਾਂ ਦਾ ਹੰਕਾਰ ਜਿਹੜਾ ਹੈ ਉਸ ਨੂੰ ਚਕਨਾ ਚੂਰ ਕੀਤਾ ਸੀ। ਦੋਸਤੋ, ਜਦੋਂ ਗੋਰਖਨਾਥ ਨੂੰ ਇਸ ਗੱਲ ਦਾ ਪਤਾ ਲੱਗਾ ਤਦ ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਬੇਸ਼ੱਕ ਸਾਨੂੰ ਰਾਜੇ ਮੁਲਤਾਨ ਨੇ ਨਹੀਂ ਬੁਲਾਇਆ, ਪਰ ਅਸੀਂ ਫਿਰ ਵੀ ਜਾਵਾਂਗੇ। ਉਹ ਆਪਣੇ ਚੇਲਿਆਂ ਨੂੰ ਲੈ ਕੇ ਜਦੋਂ ਮੁਲਤਾਨ ਦੇ ਦਰਬਾਰ ਵਿੱਚ ਪਹੁੰਚਿਆ ਤਾਂ ਮੁਲਤਾਨ ਦੇ ਰਾਜੇ ਨੇ ਵੇਖਿਆ ਕਿ ਯੋਗੀ ਗੋਰਖਨਾਥ ਆਪਣੇ ਚੇਲਿਆਂ ਦੇ ਨਾਲ ਆ ਰਿਹਾ ਹੈ ਤੇ ਰਾਜੇ ਮੁਲਤਾਨ ਨੇ ਉਹਨਾਂ ਦਾ ਸਵਾਗਤ ਕੀਤਾ, welcome ਕੀਤਾ। ਉਸਨੇ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਕਿ ਰਾਜਨ, ਸਭ ਨੂੰ ਤੁਸੀਂ ਸੱਦਾ ਦਿੱਤਾ ਹੈ, ਗੋਰਖਨਾਥ ਯਾਨੀ ਕਿ ਮੈਨੂੰ ਸੱਦਾ ਕਿਉਂ ਨਹੀਂ ਦਿੱਤਾ? ਮੁਲਤਾਨ ਦੇ ਰਾਜੇ ਨੇ ਇਸ ਗੱਲ ਨੂੰ ਲੈ ਕੇ ਮਾਫੀ ਮੰਗੀ ਕਿ ਦਿਮਾਗ ਚੋਂ ਨਿਕਲ ਗਿਆ, ਹੁਣ ਤੁਸੀਂ ਆਏ ਹੋ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ, ਆਓ ਤੁਸੀਂ ਵੀ ਯੱਗ ਦਾ ਹਿੱਸਾ ਬਣੋ। ਗੋਰਖਨਾਥ ਦੇ ਦਿਲ ਦੇ ਵਿੱਚ ਗੁੱਸਾ ਸੀ, ਕਿਉਂਕਿ ਹੰਕਾਰ ਦੇ ਨਾਲ ਰਿੱਧੀਆਂ ਸਿੱਧੀਆਂ ਦੇ ਨਾਲ ਤਾਂ ਪਹਿਲਾਂ ਹੀ ਭਰਿਆ ਪਿਆ ਸੀ। ਇਸ ਗੱਲ ਦਾ ਗੁੱਸਾ ਸੀ ਕਿ ਮੈਨੂੰ ਇਹਨਾਂ ਨੇ ਆਮੰਤਰਣ ਕਿਉਂ ਨਹੀਂ ਦਿੱਤਾ। ਦੋਸਤੋ, ਉਸ ਤੋਂ ਬਾਅਦ ਗੋਰਖਨਾਥ ਆਪਣੇ ਚੇਲਿਆਂ ਦੇ ਵਿੱਚ ਬੈਠ ਗਿਆ। ਯੱਗ ਆਰੰਭ ਕਰ ਦਿੱਤਾ ਗਿਆ। ਚਾਰੇ ਪਾਸੇ ਖੁਸ਼ੀ ਦਾ ਮਾਹੌਲ, ਸਾਧੂ ਸੰਤ ਮਹਾਤਮਾ ਸ਼ੁਕਰ ਸ਼ੁਕਰ ਕਰਦੇ, ਉਸ ਮਾਲਕ ਦੇ ਗੁਣਗਾਨ ਕਰਦੇ ਯੱਗ ਛਕ ਰਹੇ ਸੀ। ਪਰ ਗੋਰਖਨਾਥ ਨੂੰ ਇਹ ਸਾਰਾ ਕੁਝ ਚੰਗਾ ਨਹੀਂ ਸੀ ਲੱਗ ਰਿਹਾ। ਗੋਰਖਨਾਥ ਨੇ ਕਿਹਾ ਕਿ ਮੇਰੀ ਇਹ ਜਿਹੜੀ ਹੱਥ ਵਿੱਚ ਫੜੀ ਹੋਈ ਚਿੱਪੀ ਹੈ, ਚਿੱਪੀ ਸਾਧੂ ਸੰਤਾਂ ਦੇ ਹੱਥ ਦੇ ਵਿੱਚ ਇੱਕ ਕਾਲੇ ਰੰਗ ਦੀ ਚਿੱਪੀ ਹੁੰਦੀ ਹੈ, ਜੋ ਵੀ ਕੋਈ ਦਕਸ਼ਣਾ ਦਿੰਦਾ ਹੈ ਉਹ ਹੱਥੀਂ ਨਹੀਂ ਪਕੜਦੇ, ਉਸ ਚਿੱਪੀ ਦੇ ਵਿੱਚ ਪਵਾ ਲੈਂਦੇ ਹੈ। ਗੋਰਖਨਾਥ ਨੇ ਰਿੱਧੀਆਂ ਸਿੱਧੀਆਂ ਤਿਆਰ ਕਰ ਲਈਆਂ, ਹੰਕਾਰ ਦੇ ਵਿੱਚ ਕਿਹਾ ਕਿ ਰਾਜਨ, ਮੇਰੀ ਇਹ ਜਿਹੜੀ ਚਿੱਪੀ ਹੈ ਉਹ ਯੱਗ ਦੇ ਨਾਲ ਭਰ ਦਿਓ ਔਰ ਅਸੀਂ ਆਪੇ ਹੀ ਜਾ ਕੇ ਛਕ ਲਾਂਗੇ। ਮੁਲਤਾਨ ਦੇ ਰਾਜੇ ਨੇ ਆਪਣੇ ਰਸੋਈਏ ਜਿਹੜੇ ਸੀ ਉਹਨਾਂ ਨੂੰ ਹੁਕਮ ਦਿੱਤਾ ਹੈ ਕਿ ਯੋਗੀ ਗੋਰਖਨਾਥ ਦੀ ਚਿੱਪੀ ਦੇ ਵਿੱਚ ਲੰਗਰ ਪਾਇਆ ਜਾਵੇ, ਯੱਗ ਪਾਇਆ ਜਾਵੇ। ਉਹਨਾਂ ਨੇ ਇੰਝ ਹੀ ਕੀਤਾ। ਛੱਤੀ ਪ੍ਰਕਾਰ ਦੇ ਭੋਜਨ ਲਿਆਂਦੇ ਗਏ, ਪਾਉਂਦੇ ਪਾਉਂਦੇ ਲੰਗਰੀ ਥੱਕ ਗਏ, ਲੇਕਿਨ ਉਹ ਚਿੱਪੀ ਨਹੀਂ ਭਰੀ। ਚੌਲ ਪਾਏ ਗਏ, ਪ੍ਰਸ਼ਾਦੇ ਪਾਏ ਗਏ, ਦਾਲਾਂ ਪਾਈਆਂ ਗਈਆਂ, ਹੋਰ ਜੋ ਵੀ ਛੱਤੀ ਪ੍ਰਕਾਰ ਦਾ ਬਣਿਆ ਹੋਇਆ ਸੀ ਸਭ ਕੁਝ ਪਾਇਆ, ਪਰ ਕਿਤੇ ਵੀ ਚਿੱਪੀ ਦਾ ਉੱਪਰਲਾ ਹਿੱਸਾ ਨਜ਼ਰ ਨਹੀਂ ਆਇਆ। ਰਾਜਾ ਥੱਕ ਗਿਆ, ਅਹਿਲਕਾਰ ਵੀ ਥੱਕ ਗਏ। ਤਕਰੀਬਨ ਯੱਗ ਦਾ ਪੌਣਾ ਹਿੱਸਾ ਜਿਹੜਾ ਹੈ ਉਹ ਚਿੱਪੀ ਵਿੱਚ ਪਾ ਦਿੱਤਾ ਹੈ, ਪਰ ਚਿੱਪੀ ਨਹੀਂ ਭਰੀ। ਜਦੋਂ ਮੁਲਤਾਨ ਦਾ ਰਾਜਾ ਥੱਕ ਹਾਰ ਕੇ ਮਹਿਲ ਦੇ ਇੱਕ ਕੋਨੇ ਵਿੱਚ ਜਾ ਬੈਠਾ ਤੇ ਅਚਾਨਕ ਮੁਲਤਾਨ ਦੀ ਰਾਣੀ, ਰਾਣੀ ਭਾਨਵਤੀ ਜੀ, ਉਹਨਾਂ ਨੇ ਜਦੋਂ ਆਪਣੇ ਰਾਜੇ ਨੂੰ ਉਦਾਸ ਵੇਖਿਆ ਤਦ ਉਹਨਾਂ ਨੇ ਪੁੱਛਿਆ ਕਿ ਤੁਹਾਡੀ ਉਦਾਸੀ ਦਾ ਕਾਰਨ ਕੀ ਹੈ? ਅੱਜ ਤਾਂ ਯੱਗ ਹੈ, ਖੁਸ਼ ਹੋਣਾ ਚਾਹੀਦਾ ਹੈ ਕਿ ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਬੁਲਾਇਆ ਸੀ ਸਾਰੇ ਆਏ ਨੇ, ਪਰ ਤੁਸੀਂ ਉਦਾਸ, ਦੱਸੋ ਕੀ ਗੱਲ ਹੈ? ਮੁਲਤਾਨ ਦੇ ਰਾਜੇ ਨੇ ਆਪਣੀ ਰਾਣੀ ਨੂੰ ਦੱਸਿਆ ਕਿ ਆਪਾਂ ਇੱਕ ਬਹੁਤ ਵੱਡੀ ਭੁੱਲ ਕਰ ਗਏ ਸੀ। ਆਪਾਂ ਸਭ ਨੂੰ ਸੱਦਾ ਦਿੱਤਾ ਹੈ, ਲੇਕਿਨ ਯੋਗੀ ਗੋਰਖਨਾਥ ਨੂੰ ਸੱਦਾ ਦੇਣਾ ਭੁੱਲ ਗਏ। ਰਾਣੀ ਨੇ ਵੀ ਇਹ ਸੋਚਿਆ ਕਿ ਹਾਂ, ਇਹ ਭੁੱਲ ਹੋਈ ਹੈ। ਫਿਰ ਰਾਜੇ ਨੇ ਦੱਸਿਆ ਕਿ ਹੁਣ ਗੋਰਖਨਾਥ ਕਹਿੰਦਾ ਕਿ ਜਦੋਂ ਤੱਕ ਮੇਰੀ ਚਿੱਪੀ ਨਹੀਂ ਭਰਦੀ, ਉਦੋਂ ਤੱਕ ਉਦੋਂ ਤੱਕ ਮੈਂ ਇਸ ਸਥਾਨ ਤੋਂ ਨਹੀਂ ਜਾਵਾਂਗਾ। ਪੂਰਾ ਲੰਗਰ ਜਿਹੜਾ ਹੈ ਉਸ ਚਿੱਪੀ ਵਿੱਚ ਲਾਂਗਰੀ ਪਾ ਚੁੱਕੇ ਨੇ, ਪਰ ਗੋਰਖਨਾਥ ਦੀ ਚਿੱਪੀ ਭਰਨ ਦਾ ਨਾਮ ਨਹੀਂ ਲੈ ਰਹੀ। ਆਖਰਕਾਰ ਜਦੋਂ ਰਾਣੀ ਭਾਨਵਤੀ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਗੋਰਖਨਾਥ ਆਇਆ ਹੋਇਆ ਹੈ, ਤਦ ਉਹਨਾਂ ਨੇ ਕਿਹਾ ਕਿ ਤੁਸੀਂ ਘਬਰਾਓ ਨਾ, ਮੈਂ ਗੋਰਖਨਾਥ ਦੇ ਨਾਲ ਜਾ ਕੇ ਗੱਲ ਕਰਦੀ ਹਾਂ। ਰਾਜਾ ਤੇ ਰਾਣੀ ਗੋਰਖਨਾਥ ਦੇ ਕੋਲ ਗਏ ਤਾਂ ਰਾਣੀ ਭਾਨਵਤੀ ਜੀ ਨੇ ਪੁੱਛਿਆ ਕਿ ਦੱਸੋ ਗੋਰਖਨਾਥ ਜੀ, ਕਿੰਨਾ ਕੁ ਲੰਗਰ ਚਾਹੀਦਾ ਹੈ? ਤਦ ਗੋਰਖਨਾਥ ਨੇ ਬੜੇ ਹੰਕਾਰ ਵਿੱਚ ਕਿਹਾ ਕਿ ਰਾਜੇ ਮੁਲਤਾਨ ਨੂੰ ਦੱਸ ਦਿੱਤਾ ਹੈ। ਔਰ ਦੋਸਤੋ, ਮਹਾਰਾਣੀ ਭਾਨਵਤੀ ਨੇ ਆਪਣੇ ਲਾਂਗਰੀਆਂ ਨੂੰ ਕਿਹਾ ਕਿ ਜਾਓ ਲੰਗਰ ਲੈ ਕੇ ਆਓ। ਇੱਕ ਪਾਸੇ ਬੈਠ ਕੇ ਰਾਣੀ ਭਾਨਵਤੀ, ਮੁਲਤਾਨ ਦੀ ਰਾਣੀ ਨੇ ਸਤਿਗੁਰੂ ਰਵਿਦਾਸ ਜੀ ਦਾ ਧਿਆਨ ਧਰਿਆ। ਧਿਆਨ ਧਰ ਕੇ ਬਾਲਟੇ ਦੇ ਵਿੱਚੋਂ ਚੌਲਾਂ ਦਾ ਬੁੱਕ ਭਰਿਆ, ਚਿੱਪੀ ਵਿੱਚ ਪਾਇਆ, ਪ੍ਰਸ਼ਾਦੇ ਰੱਖੇ, ਪ੍ਰਸ਼ਾਦ ਰੱਖਿਆ ਔਰ ਇੱਕ ਦਮ ਵਿੱਚ ਚਿੱਪੀ ਨੱਕੋ ਨੱਕ ਭਰ ਗਈ। ਗੋਰਖਨਾਥ ਹੈਰਾਨ ਹੋ ਗਿਆ ਕਿ ਇਹ ਕੀ ਹੋ ਗਿਆ, ਕਿੱਥੇ ਗਈਆਂ ਮੇਰੀਆਂ ਰਿੱਧੀਆਂ ਸਿੱਧੀਆਂ? ਮਹਿਲ ਦੇ ਵਿੱਚ ਹਾਹਾਕਾਰ ਮਚ ਗਈ ਕਿ ਗੋਰਖਨਾਥ ਨੇ ਤਾਂ ਬਦਨਾਮ ਕਰਨੇ ਦੀ ਕੋਈ ਕਸਰ ਨਹੀਂ ਛੱਡੀ, ਪਰ ਮਹਾਰਾਣੀ ਭਾਨ ਕੌਰ ਜੀ ਨੇ ਕਿਸ ਸੱਚੀ ਰੂਹ ਦਾ ਧਿਆਨ ਧਰਿਆ, ਇਸ ਗੱਲ ਨੂੰ ਲੈ ਕੇ ਚਰਚਾ ਹੋਣ ਲੱਗ ਪਈ। ਭਾਨਵਤੀ ਨੇ ਕਿਹਾ ਕਿ ਗੋਰਖਨਾਥ, ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਦਾਸੀ ਹਾਂ, ਮੈਂ ਕੰਸ਼ੀ ਵਾਲੇ ਦੀ ਸੇਵਿਕਾ ਹਾਂ, ਜਿਹੜਾ ਪਲ ਪਲ ਇੱਜ਼ਤ ਰੱਖਦਾ ਹੈ। ਤੂੰ ਕਸਰ ਨਹੀਂ ਛੱਡੀ ਸਾਡੀ ਬੇਇੱਜ਼ਤੀ ਕਰਨ ਦੀ, ਪਰ ਸੱਚੇ ਦਿਲੋਂ ਮੈਂ ਜਦੋਂ ਸਤਿਗੁਰੂ ਰਵਿਦਾਸ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਤਾਂ ਇੱਕਦਮ ਮੇਰੀ ਅਰਦਾਸ ਮੇਰੇ ਸਤਿਗੁਰ ਨੇ ਸੁਣੀ ਤੇ ਉਸ ਨੂੰ ਪੂਰਾ ਕੀਤਾ। ਜੇਕਰ ਤੂੰ ਰਿੱਧੀਆਂ ਸਿੱਧੀਆਂ ਦੇ ਵਿੱਚ ਮਾਹਰ ਹੈ ਤੇ ਮੈਂ ਵੀ ਕੰਸ਼ੀ ਵਾਲੇ ਦੀ ਸੇਵਿਕਾ ਹਾਂ।
ਗੋਰਖਨਾਥ ਸੋਚੀਂ ਪੈ ਗਿਆ। ਰਾਣੀ ਭਾਨਵਤੀ ਨੇ ਦੁਬਾਰਾ ਫਿਰ ਕਿਹਾ, ਗੋਰਖਨਾਥ, ਯਾਦ ਹੈ ਤੈਨੂੰ ਜਦੋਂ ਸਤਿਗੁਰ ਰਵਿਦਾਸ ਜੀ ਦਾ ਸਤਸੰਗ ਚੱਲ ਰਿਹਾ ਸੀ ਤੇ ਤੂੰ ਆਇਆ ਸੀ, ਤਾਂ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਕੁੰਡੇ ਦੇ ਵਿੱਚੋਂ ਇੱਕ ਪਾਣੀ ਦਾ ਕੌਲਾ ਤੈਨੂੰ ਪੀਣ ਵਾਸਤੇ ਦਿੱਤਾ ਸੀ। ਉਹ ਪਾਣੀ ਜਿਹੜਾ ਉਸ ਵਿੱਚੋਂ ਸਤਿਗੁਰ ਰਵਿਦਾਸ ਜੀ ਨੇ ਦਿੱਤਾ ਸੀ, ਜਿਹਦੇ ਵਿੱਚੋਂ ਉਹ ਜੁੱਤੀ ਦੇ ਉੱਪਰ ਲਗਾਉਣ ਲਈ ਪਾਣੀ ਦਾ ਇਸਤੇਮਾਲ ਕਰਦਾ ਸੀ। ਤੂੰ ਇੰਨਾ ਵੱਡਾ ਹੰਕਾਰੀ ਸੀ ਕਿ ਤੂੰ ਪਾਣੀ ਪੀਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਮੈਂ ਜੁੱਤੀਆਂ ਗੰਢਣ ਵਾਲੇ ਦੇ ਹੱਥਾਂ ਵਿੱਚੋਂ ਲੈ ਕੇ ਪਾਣੀ ਪੀਵਾਂਗਾ। ਤਾਂ ਉਸ ਵੇਲੇ ਮੈਂ ਵੀ ਉੱਥੇ ਬੈਠੀ ਸੀ, ਮੈਂ ਵੀ ਉੱਥੇ ਬੈਠੀ ਸੀ। ਤੇਰੇ ਜਾਣ ਤੋਂ ਬਾਅਦ ਮੈਂ ਸਤਿਗੁਰੂ ਰਵਿਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਇਹ ਅੰਮ੍ਰਿਤ ਹੁਣ ਮੈਨੂੰ ਦੇ ਦਿਓ। ਉਹ ਮੈਂ ਪੀਤਾ ਤੇ ਹਮੇਸ਼ਾ ਹਮੇਸ਼ਾ ਲਈ ਮੈਂ ਸਤਿਗੁਰੂ ਰਵਿਦਾਸ ਜੀ ਦੀ ਸੇਵਿਕਾ ਬਣ ਗਈ। ਅੱਜ ਮੇਰੇ ਰਾਜ ਤੇ, ਅੱਜ ਮੇਰੇ ਉੱਪਰ, ਮੇਰੇ ਪਰਿਵਾਰ ਤੇ ਮੇਰੇ ਸਤਿਗੁਰੂ ਰਵਿਦਾਸ ਜੀ ਦੀ ਦਇਆ ਹੈ, ਬਖਸ਼ਿਸ਼ ਹੈ। ਗੋਰਖਨਾਥ ਨੇ ਜਦੋਂ ਇਹ ਸਾਰਾ ਕੁਝ ਯਾਦ ਕੀਤਾ ਤੇ ਸ਼ਰਮਿੰਦਾ ਹੋ ਕੇ ਉਹ ਮੁਲਤਾਨ ਦੇ ਰਾਜੇ ਦੇ ਮਹਿਲ ਦੇ ਵਿੱਚੋਂ ਆਪਣੇ ਚੇਲਿਆਂ ਨੂੰ ਲੈ ਕੇ ਨਿਕਲ ਗਿਆ। ਦੋਸਤੋ, ਸੱਚੀ ਭਗਤੀ, ਸੱਚੀ ਲਗਨ ਕਿਸੇ ਨਾਲ ਵੀ ਕਰ ਲਈਏ, ਉਹ ਸਾਡੀ ਇੱਜ਼ਤ, ਸਾਡੀ ਪੱਤ ਜ਼ਰੂਰ ਰੱਖਦਾ ਹੈ। ਸੋ ਇੱਕ ਇਤਿਹਾਸਿਕ ਸਾਖੀ ਹੈ। ਮੈਨੂੰ ਪਤਾ ਹੈ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ ਔਰ ਮੇਰੀਆਂ ਹੋਈਆਂ ਗਲਤੀਆਂ ਨੂੰ ਮਾਫ ਕਰ ਦਿਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।